ਇਧਰ ਆਪਣੀਆਂ ਗੁੜ ਵਾਲੀਆਂ ਮੱਠੀਆਂ ਤਿਆਰ ਹੋ ਰਹੀਆਂ ਜੇ।
ਤੈਨੂੰ ਮੱਠੀਆਂ ਬਣਾਉਂਦੇ ਨੂੰ ਲਵ you to.
ਲਵ ਜੀ 3। ਜੇ ਮੂਧੀ ਵੱਜ ਗਈ, ਤੁਹਾਨੂੰ ਕੋਈ ਨਹੀਂ ਮਿਲਣੀ।
ਤੁਹਾਨੂੰ ਭਾਵੇਂ ਨਾ ਮਿਲੇ ਤੇ ਅਸੀਂ ਸਾਰੀਆਂ ਚੱਕ ਕੇ ਖਾ ਜਾਂਗੇ, ਇਹ ਕਿਹੜੀ ਗੱਲ।
ਇਧਰ ਗੋਲ ਮਟੋਲ ਕਰਕੇ ਸ਼ੇਪ ਦੇਤੀ ਜੇ।
ਨਹੀਂ, ਮੈਂ ਕਰਕੇ ਫਲਾਈ ਆਵਾਂ, ਮੱਠੀਆਂ ਪਕਾ ਕੁੜੀ।
ਇਹ ਟਿੰਗਲਿੰਗ।
ਬਣਾ ਲਾ ਹੁਣ, ਮੈਂ ਵੇਟ ਕਰੀ ਜਾਂਦੀ ਆ, ਉਹਨੂੰ ਮੁੱਕੀਆਂ ਹੀ ਚਾੜੀ ਜਾਂਦੇ ਆ।
ਇਹ ਆਵੇ ਪਾ ਦੇ।
ਲੈਚੀਆਂ ਕੁੱਟ ਕੇ ਸਾਰਾ ਕੁਝ ਆਪਾਂ ਪਾ ਦਾਂਗੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਜੀ, ਅੱਜ ਕੀ ਬਣਾਉਣ ਲੱਗੇ ਆ?
ਅੱਜ ਆਪਾਂ ਬਣਾਉਣ ਲੱਗੇ ਮੱਠੀਆਂ ਤਿਲ ਪਾ ਕੇ, ਚਿੱਟੇ ਤਿਲ ਵਾਲੀਆਂ ਮੱਠੀਆਂ।
ਚਿੱਟੇ ਤਿਲ ਵਾਲੀਆਂ ਮੱਠੀਆਂ। ਸੋ ਸਵਾਦ ਸਵਾਦ ਮੱਠੀਆਂ ਬਣਾਵਾਂਗੇ, ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਰਲ ਮਿਲ ਕੇ ਖਾਵਾਂਗੇ।
ਸਾਰਾ ਹੀ ਖਾਵਾਂਗੇ।
ਸੋ ਚਲਾਓ ਕਰੀਏ ਫਿਰ ਸ਼ੁਰੂ। ਕਿਵੇਂ?
ਸਾਰਿਆਂ ਨੂੰ ਰਲ ਮਿਲ ਕੇ ਬਣਾਉਣੀਆਂ ਵੀ ਪੈਣੀਆਂ ਵਾ, ਕੱਲੀਆਂ ਖਾਣੀਆਂ ਨਹੀਂ ਗੀਆਂ। ਸਾਰੇ ਹੱਥੋਂ ਪੱਤੀ ਕਰਾਂਗੇ ਤੇ ਫੇਰ।
ਨਹੀਂ, ਕੋਈ ਨਹੀਂ, ਮਾੜਾ ਮੋਟਾ ਹੱਥ ਪੜੱਥੀ ਪਾ ਦਾਂਗੇ, ਕੋਈ ਜ਼ਰੂਰੀ ਤਾਂ ਨਹੀਂ ਗੀ। ਪਕਾਉਣੀਆਂ ਤਾਂ ਤੈਥੋਂ ਹੀ ਆ, ਪਕਾਉਣੀਆਂ ਤਾਂ ਤੂੰ ਹੀ ਆ ਸਾਰੀਆਂ।
ਹਾਂ,
ਆ ਟਲੀ ਨਾ ਨਾ ਫਿਰ ਰੋਵੀਂ ਨਾ ਨਾ ਰੋਣੀ ਤੇ ਰੋਣੀ ਨਹੀਂ ਨਾਲੇ।
ਆਪਾਂ ਨਹੀਂ ਟਲਦੇ, ਤੁਸੀਂ ਖਾਣ ਵਾਲੇ ਬਣੋ।
ਲਓ ਜੀ, ਆ ਚੈੱਕ ਕਰੋ ਆ ਸਾਰੀ ਰੈਸਪੀ ਵਿੱਚ।
ਨਹੀਂ ਅੱਜ
ਸੋ ਸਭ ਤੋਂ ਪਹਿਲਾਂ ਕੀ ਕਰਨਾ ਜੀ?
ਸਭ ਤੋਂ ਪਹਿਲਾਂ ਆਪਣਾ ਆਟਾ ਛਾਣਿਆ ਪਿਆ ਵਾ।
ਹਾਂਜੀ,
ਜਿਵੇਂ ਆਪਾਂ ਇਹ 2 ਕੌਲੀਆਂ ਆਟੇ ਦੀਆਂ ਲੈਣੀਆਂ ਵਾ
ਲਓ ਜੀ, ਇੱਕ ਕੌਲੀ ਹੋ ਗਈ,
ਤੇ 2 ਕੌਲੀ, ਹਾਂ ਪਾਊਗਾ, ਤੇ ਅੱਧੀ ਕੌਲੀ ਆਪਾਂ ਪਾਉਣੀ ਇਹਦੇ ਚ ਸੂਜੀ ਦੀ।
ਦੋ ਕੌਲੀਆਂ। ਆਹ ਸਾਰਾ ਸਮਾਨ ਵਿੱਚ ਪਊਗਾ, ਲੈਚੀਆਂ ਲੂਚੀਆਂ, ਦੇਸੀ ਘਿਓ। ਲਓ ਜੀ, ਅੱਧੀ ਕੌਲੀ।
ਇਹ ਸੂਜੀ ਤਾਂ ਪਾਉਣੀ ਹੈ ਜਿਹਦੇ ਨਾਲ ਵੀ ਇਹ ਖਸਤਾ ਰਹਿਣ, ਜਿਵੇਂ ਆਕੜੀਆਂ ਨਹੀਂ ਹੁੰਦੀਆਂ ਨਾ ਬਿਸਕੁਟਾਂ ਵਾਂਗੂ, ਉਵੇਂ ਰਹਿਣ।
ਹਾਂ ਹਾਂ, ਲਓ ਜੀ,
ਇਹ ਸੂਜੀ ਵੈਸੇ ਆਪਾਂ ਨਾ ਬਰੀਕ ਕਰ ਲੈਣੀ ਹੈ ਮਿਕਸੀ 'ਚ ਗੇੜਾ ਦੇ ਕੇ, ਤੇ ਆਪਣੇ ਲਾਈਟ ਹੈ ਨੀਗੀ, ਤਾਂ ਕਰਕੇ ਆਪਾਂ ਹੁਣ ਐਂ ਪਾਵਾਂਗੇ ਇਹਨੂੰ।
ਚਲੋ ਜੀ, ਪਾ ਦਿਓ ਫਿਰ ਇਹ। ਓ ਚੱਕ।
ਆ ਗੁੜ ਆਪਾਂ ਭਿਉਂ ਲਿਆ, ਕੁੱਟ ਲਿਆ ਵਾ, ਹੁਣ ਇਹਨੂੰ ਆਪਾਂ ਭਿਉਣ ਨੂੰ ਇਹਦੇ ਵਿੱਚ ਪਾ ਦਿੰਨੇ ਪਾਣੀ ਦੇ
ਲਓ ਜੀ, ਪਾ ਦਿਓ ਕਰਾਂ ਦੀ ਗੁੜ ਨੂੰ ਪਾਣੀ ਦੇ ਵਿੱਚ।
ਜਿੰਨਾ।
ਅੱਜ ਬਣ ਗਈਆਂ ਸਵਾਦ ਸਵਾਦ।
ਹਾਂ, ਤਿਲਾਂ ਵਾਲੀਆਂ ਮੱਠੀਆਂ।
ਚਲੋ ਜੀ, ਅੱਛਾ ਪਾਣੀ ਜਿਹਨੂੰ ਕਰ ਲੈਣਾ ਇੰਜ।
ਇਹ ਪਾਣੀ 'ਚ ਪਾਵਾਂ, ਪਾਣੀ 'ਚ ਪਾਉਣੀਆਂ ਨੇ, ਖੋਰਨਾ ਗੁੜ
ਹਾਂ ਬੇਬੇ, ਆਹ ਖੋਰੀ ਚੱਲੋ ਤੁਸੀਂ।
ਲਓ ਜੀ, ਆਹ ਡਿਊਟੀ ਲਾਤੀ ਜੀ ਬੇਬੇ ਦੀ।
ਪਾਣੀ। ਹਾਂ, ਗੁੜ ਖੁਰੇ ਨਾ ਖੜਾ ਛੁੱਟੇ। ਇਹ ਡਿਊਟੀ ਵੀ ਸਖਤ ਲਾਤੀ ਨਾ।
ਕਿਵੇਂ?
ਗੁੜ ਦੀਆਂ ਡਲੀਆਂ ਖਬਰਾਂ ਕਦੋਂ ਖੁਰਨੀਆਂ, ਹੱਥ ਲਾਉਣਾ ਨੇ ਚਮਚੇ ਨਾਲ ਹੀ ਖੋਰਨੀ ਆ।
ਆਹ ਹੈਗੀ ਸੌਂਫ।
ਅੱਛਾ, ਸੌਂਫ ਨੂੰ ਪੀਸ ਕੇ ਪਾ।
ਹਾਂ
ਆਹ ਸਾਰੀਆਂ ਚੀਜ਼ਾਂ ਤੁਸੀਂ ਵੀ ਜ਼ਰੂਰ ਪਾਇਓ ਵਿੱਚ।
ਬਸ ਆਪਾਂ ਐ ਹੱਥ ਨਾਲ ਕ੍ਰਸ਼ ਕਰਕੇ ਪਾ ਦੇਣੀ ਹੈ।
ਇਹ ਆਓ ਚੱਕ।
ਤੇ ਲੈਚੀਆਂ ਆਪਾਂ ਇਹਦੇ ਨਾਲ ਕੁੱਟ ਲੈਣੀਆਂ। ਪਾਊਡਰ ਵੀ ਲੈਚੀ ਵਾਲਾ ਮਿਲ ਜਾਂਦਾ, ਪਰ ਆਪਾਂ ਐ ਘਰੇ ਕੁੱਟ ਕੇ ਹੀ ਪਾਉਨੇ ਆ।
ਇਹ ਬੇਬੇ ਕੁੱਟ ਦੀਆਂ ਲੈਚੀਆਂ।
ਇਹ ਕੁੱਟਣੀਆਂ ਪੈਣੀਆਂ, ਵਿੱਚ ਫੋਰਕ ਜੇ ਨਿਕਲ ਜਾਣਗੇ, ਮੂੰਹ 'ਚ ਨਾ ਆਉਣਗੇ।
ਇਹਨਾਂ ਦੀ ਸਮੈਲ ਜੀ ਬਹੁਤ ਵਧੀਆ ਆਉਂਦੀ।
ਸਮੈਲ ਵਾਹਵਾ ਆਊਗੀ। ਗੱਡੇ ਗਡੀਰੇ ਵਾਇਆ ਗੱਡੀ ਹੌਲੀ ਹੌਲੀ ਤੋਰ, ਮੇਰੀਆਂ ਦੁਖਣ ਕੰਨਾਂ ਦੀਆਂ ਮਾਰੀਆਂ ਮੇਰੇ ਦਿਲ ਵਿੱਚ ਪੈਂਦੇ ਹੋਲ, ਵੇ ਮੈਂ ਮਾਹੀ ਗੜਵਾ ਤੇ ਮੈਂ ਗੜਵੇ ਦੀ ਡੋਰ।
ਹਾਂ, ਲਓ ਜੀ, ਕੁੱਟ ਦੋ ਕਰਾਂ ਦੀ ਚੰਗੀ ਤਰ੍ਹਾਂ।
ਬਸ ਇਹ ਬਰੀਕ ਜੀ।
ਇਹ ਤਾਂ ਬਰੀਕ ਹੋ ਗਈਆਂ। ਆ ਗੁੜ ਦੀ ਗੱਲ ਕਰੋ ਤਾਂ ਬਰੀਕ ਹੋ ਗਈਆਂ ਘੋਟਣੇ ਨਾਲ।
ਕਿਉਂ ਇਹ ਨਹੀਂ ਹੁੰਦੀਆਂ ਪਈਆਂ?
ਇਹ ਨਹੀਂ ਨਾ ਕਰਨਾ, ਇਹ ਗੁੜ ਕਰੜਾ ਬਹੁਤ, ਅੱਗੇ ਢਿੱਲਾ ਹੁੰਦਾ ਸੀ ਮਿੰਟ।
ਬੇਬੇ ਕਹਿੰਦੇ, ਬੇਬੇ ਕਹਿੰਦੀ ਆਹ ਤੇ ਪੰਗਾ ਹੀ ਪਾ ਲਿਆ ਹੈ, ਕੰਮ ਖਤਰੇ ਵਾਲੇ ਹੂ।
ਹੋਰ ਹਾਂ,
ਨਹੀਂ ਨਹੀਂ, ਬਸ ਖੁਰ ਜਾਣੀਆਂ ਲੈਚੀਆਂ ਆਪਾਂ ਕੁੱਟ ਕੇ ਆਵੇ ਪਾ ਦੇ
ਲੈਚੀਆਂ ਕੁੱਟ ਕੇ ਸਾਰਾ ਕੁਝ ਆਪਾਂ ਪਾ ਦਾਂਗੇ ਵਿੱਚ।
ਵਿੱਚ। ਵੱਡੇ 2 ਚਮਚਾ ਤਿਲ ਦੀ। ਤਿਲ ਨਾ ਇਹਨਾਂ 'ਚ ਵਧੀਆ ਲੱਗਦਾ ਵਾ, ਜਿਵੇਂ ਤਿਲ ਵਿੱਚ ਚਿੱਟੇ ਚਿੱਟੇ ਬਹੁਤ ਵਧੀਆ ਲੱਗਣਗੇ।
ਲੈ ਲਓ ਜੀ, ਤਿਲ ਵੀ ਆਪਾਂ ਪਾਤੇ ਆ ਵਿੱਚ ਤੇ ਹੁਣ ਆਪਾਂ ਪਾ ਦਾਂਗੇ ਦੇਸੀ ਘਿਓ।
ਤੇ ਹੁਣ ਆਹ ਦੇਸੀ ਘਿਓ ਆਪਣਾ,
ਚਿੱਟਿਆਂ ਚੌਲਾਂ ਦੀ ਇਹ ਤਾਂ ਤੇਲ ਆ। ਚਲੋ।
ਲਓ ਜੀ, ਆ ਪਾਤਾ ਜੀ ਦੇਸੀ ਘਿਓ।
2 ਵੱਡੇ ਚਮਚ ਪਾਤੇ।
ਲਓ ਜੀ,
ਇਹ ਹੁਣ ਆਪਾਂ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਐ ਮਿਕਸ ਕਰ ਲੈਣਾ
ਕਰ ਲਓ ਜੀ ਮਿਕਸ। ਫਾਈਨਲੀ ਬੇਬੇ
ਪੁੰਨਾ ਤਾਂ ਪੈਣਾ ਹੀ ਆ, ਕੋਈ ਡੱਕਾ ਡੁੱਕਾ ਨਾ ਹੋ, ਕੋਈ ਫਤਿਹ ਹੋਗਾ, ਕੋਈ ਰਹਿ ਵੀ ਗਿਆ ਫਤਿਹ ਹੋਣ ਵਾਲਾ।
ਫਤਿਹ ਫਤਿਹ ਹੋ ਗਿਆ ਜੇ ਕੰਮ। ਲਓ ਜੀ, ਗੁੜ ਚੰਗੀ ਤਰ੍ਹਾਂ ਆਪਾਂ ਕਰ ਲਿਆ ਜੀ। ਤੇ ਗੁੜ ਵਾਲੀਆਂ ਅੱਜ ਪਾਨੀਆਂ ਮੱਠੀਆਂ।
ਗੁੜ ਨਾਲ ਵਾਲੀਆਂ।
ਇਹ ਕਿਤੇ ਮੱਖੀਆਂ ਨੇ ਬੜਾ ਤੰਗ ਕੀਤਾ ਯਾਰ।
ਇਹ ਆਏ ਨਾ ਗੁੜ
ਇਹ ਹੈਲਪ ਕਰਾਉਂਦੀਆਂ ਆਪਣੇ ਨਾਲ, ਐਵੇਂ ਲੱਗਦੀਆਂ ਹੈਲਪ ਕਰਾਉਂਦੀਆਂ ਆਪਣਾ, ਹੈਲਪ ਕਰਾਉਂਦੀਆਂ ਆਪਣੇ ਨਾਲ ਮੱਖੀਆਂ।
ਕਿਵੇਂ ਹੈਲਪ ਕਰਾਉਂਦੀਆਂ ਮੱਖੀਆਂ।
ਹਾਂ, ਮੱਖੀਆਂ, ਹਾਂ।
ਆਵੇ, ਬਸ ਇਹ ਤੋਂ ਪਤਾ ਲੱਗ ਗਿਆ ਵੀ ਆਪਣਾ ਜਿਹੜਾ ਵਿੱਚ ਪਾਇਆ ਉਹ ਠੀਕ ਆ ਘਿਓ। ਆਵੇ ਐ ਮੁੱਠੀ ਬਣਦੀ ਆ ਨਾ, ਇਹ ਬਿਲਕੁਲ ਕਰੈਕਟ ਆ।
ਲਓ ਜੀ, ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਕੀ ਕਰ ਲਿਆ ਜੀ, ਇਹਨੂੰ
ਮਿਕਸ ਕਰ ਲਿਆ।
ਮਿਕਸ ਕਰ ਲਿਆ ਵਿੱਚ।
ਮਿਕਸ ਕਰ ਲਿਆ ਜੀ। ਵਾਹ ਜੀ ਵਾਹ।
ਥੋੜਾ ਥੋੜਾ ਪਾ ਕੇ ਆਪਾਂ ਮਿਕਸ ਕਰੀ ਜਾਣਾ, ਵੇਖ ਲੈਣਾ ਵੀ ਕਿੰਨਾ ਕੁ ਪੈਂਦਾ ਵਾ ਪਾਣੀ। ਪਾਣੀ ਆਪਾਂ ਅੰਦਾਜ਼ੇ ਜੇ ਨਾਲ ਥੋੜਾ ਹੀ ਪਾਇਆ ਵਾ।
ਲਓ ਜੀ, ਵਾਹ ਜੀ ਵਾਹ। ਬੇਬੇ ਅੱਜ ਕੀ ਖਾਣੀਆਂ ਮੱਠੀਆਂ?
ਮੱਠੀਆਂ ਨੀ ਕੁੜੀਆਂ ਆਖਣ ਮਹਿੰਦੀ ਲਾ ਲਾ, ਮਹਿੰਦੀ ਲਾ ਲਾ, ਮੈਂ ਮਹਿੰਦੀ ਨਾ ਲਾਵਾਂ। ਨੀ ਸੁੱਤੀ ਪਈ ਦੇ ਲਾਤੀ ਮਹਿੰਗੀ, ਕੌੜਾ ਨਾਲ ਕਸਾਵਾਂ, ਹੋ ਗਈ ਬੇਕਦਰੀ ਕੀ ਸਹੁਰਿਆਂ ਨੂੰ ਜਾਵਾਂ, ਨੀ ਹੋ ਗਈ ਬੇਕਦਰੀ ਕੀ ਸਹੁਰਿਆਂ ਨੂੰ ਜਾਵਾਂ।
ਜਾਵਾਂ। ਵਾਹ ਜੀ ਵਾਹ, ਇਹ ਕਿੰਨਵੀਂ ਵਾਰੀ ਬੋਲੀ ਸੁਣਾ ਦੀ ਤੁਸੀਂ?
ਤੇ ਇਹੋ ਹੀ ਹੋਣਾ ਕਿ ਉਹ ਮੁੱਕ ਗਈਆਂ ਨਾ ਬੋਲੀਆਂ ਹੁਣ।
ਅੱਛਾ, ਬੋਲੀਆਂ। ਆਟੇ ਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲਿਆ ਜੇ।
ਹਲ ਚੱਕੀ ਜਾਂਦੀ ਆ, ਪੂੰਜਾਲੀ ਚੱਕੀ ਜਾਂਦੀ ਆ, ਜੇ ਬੋਲ ਵੀ ਲਿਹਾਜ਼ ਤੱਕੀ ਜਾਂਦੀ ਆ, ਜੇ ਬੋਲ ਵੀ ਲਿਹਾਜ਼ ਤੱਕੀ ਜਾਂਦੀ ਆ।
ਇਹਦਾ ਕੀ ਮਤਲਬ ਬੇਬੇ?
ਵੀ ਸਮਾਨ ਤਾਂ ਸਾਰਾ ਮੈਂ ਚੱਕੀ ਜਾਂਦੀ ਆ, ਤੇ ਜੇ ਮੈਂ ਬੋਲ ਪਈ ਤਾਂ ਫਿਰ ਬੋਲੀ ਨਾ ਤੂੰ, ਜੋ ਮੈਂ ਤੋਂ ਹੋਇਆ ਉਹ ਹੀ ਕਰੂੰਗੀ।
ਫਿਰ ਸੁਣੀ ਜਾਏ ਬਸ।
ਹਾਂ, ਗੁੜ ਵਾਲੀਆਂ ਮੱਠੀਆਂ ਸਵਾਦ ਬਹੁਤ ਲੱਗਦੀਆਂ ਹੁੰਦੀਆਂ।
ਜੀ ਕਰ ਰਿਹਾ ਖਾਣ ਨੂੰ?
ਹਾਂ, ਰੱਬ ਬੇਅੰਤ ਬੜਾ ਉਹਨਾਂ ਦਾ।
ਕਿੰਨੀਆਂ ਖਾਇਆ ਕਰੋਗੇ ਤੁਸੀਂ?
ਜਿੰਨੀਆਂ ਮਿਲ ਗਈਆਂ ਓਨੀਆਂ ਹੀ।
ਅੱਛਾ,
ਹੋਰ
ਇਹ ਆਏ ਆ ਵੀ ਜੇ ਆਪਾਂ ਖੰਡ ਪਾਉਣੀ ਹੋਵੇ ਨਾ, ਖੰਡ ਵੀ ਪਾ ਸਕਦੇ।
ਉਹ ਕਰੜੀਆਂ ਹੋ ਜਾਂਦੀਆਂ ਖੰਡ ਖੰਡ।
ਪਰ ਆਪਾਂ ਖੰਡ ਵਾਲੀ ਨਹੀਂ, ਆਪਾਂ ਗੁੜ ਵਾਲੀਆਂ ਬਣਾ।
ਗੁੜ ਵਾਲੀਆਂ ਸੋਹਣੀਆਂ ਨੇ।
ਖੰਡ ਨਾ ਪੀਸ ਕੇ, ਜਿਵੇਂ ਆਪਾਂ 2 ਕੌਲੀਆਂ ਆਟੇ ਦੀਆਂ ਪਾਈਆਂ, ਇੱਕ ਕੌਲੀ ਖੰਡ ਦੀ ਪੀਸ ਕੇ ਪਾ ਸਕਦੇ ਵਿੱਚ। ਤੇ ਉਹ ਫਿਰ ਆਪਾਂ
ਨਹੀਂ ਨਾ, ਉਹ ਕਰੜੀਆਂ ਹੋ ਜਾਂਦੀਆਂ ਗੁੜ ਵਾਲੀਆਂ ਨਾ, ਹਰਮਨ ਪੋਲੀਆਂ ਰਹਿੰਦੀਆਂ
ਤੁਹਾਨੂੰ ਕਿਹੜੀਆਂ ਵਧੀਆ ਲੱਗਦੀਆਂ?
ਗੁੜ ਵਾਲੀਆਂ। ਇਹ ਨਾਲੇ ਕਰਾਰੀਆਂ ਹੁੰਦੀਆਂ ਇਹ।
ਤੇ ਤੁਸੀਂ ਸਾਰੇ ਹੈ ਤੁਸੀਂ ਸਾਰੇ ਜਾਣੇ ਵੀ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਕਿਹੜੀਆਂ ਮੱਠੀਆਂ ਵਧੀਆ ਲੱਗਦੀਆਂ, ਗੁੜ ਵਾਲੀਆਂ ਕਿ ਖੰਡ ਵਾਲੀਆਂ? ਆਟਾ ਚੰਗੀ ਤਰ੍ਹਾਂ ਗੁੰਨ ਲਿਆ ਜੇ ਸਰ।
ਸਾਨੂੰ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ, ਜਿਹੜੀ ਮਰਜ਼ੀ ਖਵਾ ਦੇ ਕੋਈ ਬਣੀਆਂ ਬਣਾ।
ਜੀ ਵਾਹ।
ਨਾਨੀ ਬਹੁਤ ਸਵਾਦ ਬਣਾਉਂਦੀ ਹੁੰਦੀ ਸੀ।
ਅੱਛਾ, ਟਿੰਗੇ ਟਿੰਗਲਿੰਗ।
ਬਣਾ ਦਾਂਗਾ ਹੁਣ, ਮੈਂ ਵੇਟ ਕਰੀ ਜਾਂਦੀ ਆ, ਉਹਨੂੰ ਮੁੱਕੀਆਂ ਹੀ ਚਾੜੀ ਜਾਂਦੇ ਆ ਜੇ।
ਅਜੇ ਬੇਬੇ ਨੂੰ ਨਾ 15 ਮਿੰਟ ਰੈਸਟ ਤੇ ਰੱਖਣਾ।
ਇਹ ਨਹੀਂ ਆਏ, ਅੱਗ ਬਾਲਦੇ ਨੂੰ 15 ਮਿੰਟ ਹੋ ਹੀ ਜਾਣੇ ਆ ਵਾਧੂ, ਆਏ ਨਾ ਝਮੋੜੀ ਜਾਣਾ ਇਹਨਾਂ ਨੂੰ, ਇੱਥੇ ਟਿਕ ਜਾਣ ਆਪੇ 15 ਮਿੰਟ ਹੋ ਜਾਣੇ।
ਮੰਮੀ ਬੇਬੇ ਨੂੰ ਛੇਤੀ ਜਾਂ ਛੇਤੀ ਬਣ ਜਾਣ।
ਇਹਨੂੰ ਆਪਾਂ 15 ਮਿੰਟ ਨਾ ਢੱਕ ਕੇ ਰੈਸਟ ਦੇਣੀ ਆ।
ਇਹ ਆਪੇ ਰੇਟ ਪੂਰੀ ਹੋ ਜਾਣੀ ਆਈ। ਤੁਸੀਂ ਇਹਨੂੰ ਢੱਕ ਦਿਓ ਹੁਣ ਬਸ, ਲੈ ਫੇਰ ਮੁੱਕੀਆਂ ਮਾਰਨ ਲੱਗ ਪਏ ਉਹਦੇ।
ਲਓ ਜੀ, ਆਪਣਾ ਸਰੋਂ ਦਾ ਤੇਲ ਵੀ ਆ ਚੁੱਕਾ ਜੇ। ਵਾਹ ਜੀ ਵਾਹ।
ਅੱਜ ਨਾ ਗੁੜ ਕਰਕੇ ਮੱਖੀਆਂ ਬਹੁਤ ਆ ਗਈਆਂ, ਪਤਾ ਨਹੀਂ ਇਹਨਾਂ ਨੂੰ ਪਤਾ ਹੀ ਲੱਗ ਗਿਆ।
ਇਹ ਗੁੜ ਤੇ ਕੀ ਫਲਾਨਾ ਗੁੜ ਤੇ ਮੱਖੀ ਵਾਂਗੂ ਭਿਣਕਦਾ।
ਹੈਂ
ਆਂਦਾ ਕੀ ਫਲਾਨਾ ਗੁੜ ਤੇ ਤਾਂ ਮੱਖੀ ਵਾਂਗੂ ਭਿਣਕਦਾ। ਇਹ ਗੱਲ ਹੀ ਬਣੀ ਆ।
ਜੋਨੀ ਵੇਖ ਲੋ, ਗਮਲੇ ਸੁੱਤੇ ਪਈ ਹਲ ਉਧਰੋਂ ਤੇ ਇਧਰ ਰੈਂਬੋ ਹੋਣੀ, ਕਿਹੜੇ ਘੰਟ ਰੈਂਬੋ ਇੱਥੇ?
ਉਹ ਗਮਲੇ ਸੁੱਤੀ ਪਈ ਸੀ, ਉਹ ਨਾ ਉਹਨੇ ਸਿੱਟ ਲੈਣੀ ਸੀ ਥੱਲੇ, ਉਹ ਗਮਲੇ ਜਾ ਲੈਣੀ ਉੱਚੇ ਥਾਂ ਪਈ ਆ।
ਹਾਂ, ਕਿੱਡੀ ਕਿਊਟ ਲੱਗ ਰਹੀ।
ਆਹੋ।
ਹੁਣ ਆਪਣਾ ਇਹ ਡੋ ਬਿਲਕੁਲ ਤਿਆਰ ਹੋ ਗਿਆ ਬਣ ਕੇ, ਹੁਣ ਆਪਾਂ ਇਹਨੂੰ ਵੇਲ ਲੈਣਾ।
ਓਕੇ ਜੀ। ਲਓ ਜੀ, ਹੁਣ ਬੇਬੇ ਵੇਲਦੀ ਆ, ਫਿਰ ਚੱਕਦੀ ਆ ਪੱਟੇ।
ਹਾਂ ਵੇ ਚੱਕ ਦਿਓ, ਚੱਕ ਦਿਓ, ਚੱਕ ਦਿਓ ਵਾਧੂ, ਮੈਂ ਵੀ ਵੇਲੂੰਗੀ।
ਬੇਬੇ, ਆਪਦੇ ਉੱਥੇ ਜਦੋਂ ਤੁਸੀਂ ਹੁੰਦੇ ਸੀਗੇ ਪੇਕੇ, ਹਾਂ ਪੇਕੇ, ਉੱਥੇ ਕਿੰਨੀਆਂ ਕੁ ਮੱਠੀਆਂ ਬਣਾਉਂਦੇ ਹੁੰਦੇ?
ਹਾਂ, ਵਾਧੂ ਮੱਠੀਆਂ ਤਾਂ ਵਾਧੂ ਪਕਾਉਂਦੇ ਹੁੰਦੇ ਸੀਗੇ। ਗੁੜ ਘੋਲ ਕੇ ਤਾਂ ਉਹਦਾ ਪਹਿਲਾਂ ਪਹਿਲਾਂ ਤਾਂ ਗੁਲਗੁਲੇ ਕੱਢ ਲੈਣੇ ਤੇ ਮੁੜ ਕੇ ਮੱਠੀਆਂ ਪਕਾ ਲੈਣੀਆਂ ਆਟਾ ਗੁੰਨ ਕੇ ਉਸ ਗੁੜ ਦੀਆਂ।
ਹਾਂ ਮੰਮੀ, ਗੁਲਗੁਲੇ ਵੀ ਬਣ ਜਾਣਗੇ।
ਹਾਂ, ਨਹੀਂ ਗੁਲਗੁਲਿਆਂ ਵਾਸਤੇ ਅੱਡ, ਉਹ ਥੋੜਾ ਪਤਲਾ ਚਾਹੀਦਾ।
ਇਹ ਉਹ ਆਟਾ ਉਹ ਪਤਲਾ ਹੁੰਦਾ ਆਟਾ, ਇਹ ਤਾਂ ਕਹਿੰਦਾ ਮੱਠੀਆਂ ਦਾ ਕਰਨਾ ਹੀ
ਆਇਆ ਵੀ ਜੇ ਗੁੜ ਦਾ ਪਾਣੀ ਹੁੰਦਾ ਨਾ, ਉਹ ਹੀ ਆਟੇ 'ਚ ਪੈਂਦਾ ਤੇ ਉਹ ਹੀ ਮੱਠੀਆਂ 'ਚ।
ਉਹਦੇ ਪਾ ਕੇ। ਹਾਂ,
ਲਓ ਜੀ, ਇੱਧਰ ਆਪਣਾ ਮੱਠੀਆਂ ਲਈ ਆਟਾ ਤਿਆਰ ਹੋ ਚੁੱਕਾ ਤੇ ਹੁਣ ਇਹਦੀਆਂ ਬਣ ਗਈਆਂ ਮੱਠੀਆਂ।
ਹੁਣ ਇਹ ਆਪਾਂ ਵੇਲ ਲੈਣੀ ਆ, ਉਹ ਤੁਹਾਨੂੰ ਦੱਸਾਂਗੇ ਵੀ ਕਿੰਨੀਆਂ ਕੁ ਆਪਾਂ ਮੋਟੀਆਂ, ਨਾ ਜ਼ਿਆਦੀਆਂ ਮੋਟੀਆਂ ਰੱਖਣੀਆਂ ਤੇ ਨਾ ਜ਼ਿਆਦੀਆਂ ਬਰੀਕ ਰੱਖਣੀਆਂ, ਠੀਕ ਠੀਕ ਹੀ ਰੱਖਣੀ।
ਅੱਛਾ, ਇਹਦੇ ਰੋਟੀ ਵਾਂਗੂ ਵੇਲ ਲੈਣਾ ਹੈ।
ਹਾਂ,
ਰੋਟੀ ਵਾਂਗੂ ਵੇਲਣੀਆਂ ਫੇਰ ਹੀ ਮੱਠੀਆਂ ਬਣਨੀਆਂ। ਹੁਣ ਕੱਟ ਲੈਣੀਆਂ
ਇਹ ਆਏ ਆ ਨਾ ਸੂਜੀ ਵਿੱਚ ਪਾਈ ਆ, ਸੂਜੀ ਤਾਂ ਪਾਈ ਆਪਾਂ ਵੀ ਉਹਦੇ ਨਾਲ ਥੋੜੇ ਜਿਵੇਂ ਨੀ ਬਿਸਕੁਟ ਹੁੰਦਾ ਥੋੜਾ ਕਰੰਚੀ ਜਿਹਾ ਟਾਈਪ, ਉਵੇਂ ਹੀ ਹੋਊਗਾ
ਹਾਂ ਹਾਂ, ਉਹ ਅੱਛਾ। ਲਓ ਜੀ, ਮੱਠੀਆਂ ਉਹ ਵੀ ਪੂਰੀਆਂ ਕਰੰਚੀ ਘੈਂਟ ਵਾਲੀਆਂ,
ਜਿਵੇਂ ਆਪਾਂ ਬਾਜ਼ਾਰੋਂ ਖਾਂਦੇ ਆ। ਹੁਣ ਮੈਂ ਤੁਹਾਨੂੰ ਵੇਲ ਵੇਲ ਕੇ ਦੇਈ ਚੱਲੂੰਗੀ ਤੇ ਤੁਸੀਂ ਆਪਦੀ ਸ਼ੇਪ ਬਣਾਈ ਚੱਲਿਓ।
ਡਿਜ਼ਾਈਨ ਪਾਈ ਜਾਣੇ ਬੇਬੇ।
ਆ, ਉਂਗਲਾਂ ਦੀਆਂ ਨਹੀਂ ਪਾਉਣੇ ਹੁਣੇ ਆਵੇ ਪਈ ਕੜਛੀ ਜੀ
ਕਿਹੜੇ ਉਂਗਲ? ਬੇਬੇ ਕਹਿੰਦੇ ਉਂਗਲਾਂ।
ਜਿਹੜੀਆਂ ਫੜਾ।
ਆ ਲੋ, ਉਂਗਲਾਂ ਫੜ ਲੋ। ਬੇਬੇ, ਇਹ ਮੱਠੀਆਂ ਖਾਇਆ ਕਦੋਂ ਕਰਨੀਆਂ ਆਪਾਂ?
ਸਵੇਰੇ ਚਾਹ ਨਾ,
ਤੇ ਦੁਪਹਿਰੇ
ਦੁਪਹਿਰੇ ਪੰਜੀਰੀ,
ਇੱਧਰ ਤਾਂ ਸਾਰਾ ਦਿਨ ਹੀ ਚੱਲਣੀਆਂ ਵਾ।
ਕਿੱਧਰ?
ਇੱਧਰ
ਜਦੋਂ ਜਦੋਂ ਜੀ ਕਰਿਆ ਕਰੂ ਹੈ।
ਦੁਪਹਿਰੇ ਪੰਜੀਰੀ, ਦੁਪਹਿਰੇ ਪੰਜੀਰੀ, ਸਵੇਰੇ ਮੱਠੀਆਂ।
ਆ ਬਾ ਖਾਣ ਤੇ ਟੱਕ ਰੱਖੋ, ਪੇੜੇ ਗੋਲੂ ਮਟੋਲੂ ਜੇ।
ਖਾਓ ਪੀਓ ਐਂਥੋ ਕਰੋ ਮਿੱਤਰੋ, ਦਿਲ ਨਾ ਕਿਸੇ ਦਾ ਦਿਖਾਇਆ ਜੋ।
ਆ ਖਾਓ ਪੀਓ ਐਸ਼ ਕਰੋ ਮਿੱਤਰੋ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ।
ਹਾਂ, ਪਹਿਲਾਂ ਖਾਣਾ ਜ਼ਰੂਰੀ ਆ। ਲਓ ਜੀ, ਇੱਧਰ ਡੈਡੀ ਜੀ ਆਪਦੀ ਡਿਊਟੀ ਸਾਂਭਦੇ ਹੋਏ ਅੱਗ ਬਾਲ ਰਹੇ ਨੇ।
ਅੱਗੇ ਐਂ ਕਰਦੇ ਸੀ, ਵੱਡੀਆਂ ਵੱਡੀਆਂ ਹੀ ਮੱਠੀਆਂ ਬਣਾਉਂਦੇ ਸੀ, ਫਿਰ ਆਪਦੀ ਮਨ ਚਾਹੀ ਸ਼ੇਪ ਦਿੰਦੇ ਸੀ, ਕਿਤੇ ਗਲਾਸ ਮੂਧਾ ਮਾਰ ਲਿਆ, ਕਿਤੇ ਕਿਵੇਂ।
ਇਹਨੂੰ ਆਪਾਂ ਵੱਖਰੀ ਵੱਖਰੀ ਸ਼ੇਪ ਬਣਾਵਾਂਗੇ। ਅੱਧਾ ਆਟਾ ਇਹ ਰਿਹਾ, ਅੱਧਾ ਆਟਾ ਉਹ ਥਾਲੀ 'ਚ ਪਿਆ ਜੀ।
ਤੇਰੇ ਡੈਡੀ ਆਂਦੇ ਨੇ ਮਟਰਾਂ ਵਾਂਗੂ ਲੰਮਾ ਲੰਮਾ ਕੱਟ ਕੇ, ਮੈਂ ਕਹੂੰਗੀ ਨਹੀਂ, ਜਿਵੇਂ ਅੱਗੇ ਆਪਾਂ ਬਣਾਉਂਦੇ ਸੀ ਗਲਾਸ ਮੂਧੇ ਮਾਰ ਮਾਰ ਕੇ ਉਵੇਂ ਹੀ ਬਣਾਉਣੀ।
ਇਹ ਕਾਹਦੇ ਲਈ ਕਰਦੇ ਪਏ ਇਦਾਂ?
ਇਹ ਆਏ ਆ ਵੀ ਇਹ ਵਧੀਆ ਕਰੰਚੀ ਜੀਆਂ ਬਣਦੀਆਂ ਵਾ, ਜਿਵੇਂ ਆਪਾਂ ਮਟਰਾਂ 'ਚ ਕਰਦੇ ਹੁੰਦੇ ਨਾ, ਆਈ ਇਹ ਚ ਜ਼ਿਆਦਾ ਜ਼ਰੂਰੀ ਆ ਵੀ ਫਿਰ ਸਾਰੇ ਰਚ ਜਾਂਦਾ ਵਾ ਤੇਲ ਆਪਣਾ।
ਵਾਹ ਜੀ ਵਾਹ। ਆ ਇਹਨਾਂ ਨੂੰ ਕਿਹੜੀ ਸ਼ੇਪ ਦੇਵਾਂਗੇ ਆਪਾਂ?
ਆਪਾਂ ਇਹਨਾਂ ਨੂੰ ਗੋਲ ਗੋਲ
ਲਓ ਜੀ, ਗਲਾਸ ਲੈ ਲੈ, ਗਲਾਸ ਨਾਲ ਗੋਲ ਮਟੋਲ। ਵੈਰੀ ਗੁੱਡ। ਇਹ ਇੱਥੇ ਰੱਖ।
ਆਵੇ ਆਪਾਂ ਵਿਖਾ ਦਈਏ। ਇਹ ਨਾ ਜ਼ਿਆਦਾ ਆਪਾਂ ਪਤਲੀ ਰੱਖਣੀ ਆ, ਨਾ ਜ਼ਿਆਦਾ ਮੋਟੀ ਰੱਖਣੀ।
ਆਏ ਹਾਏ, ਵਾਹ ਜੀ ਵਾਹ, ਗੋਲ ਮਟੋਲ।
ਠੀਕ ਹੈ।
ਇਹਦੇ ਬੇਬੇ ਐਂ ਲੱਗਦਾ ਜਿਵੇਂ ਬਿਸਕੁਟ ਹੁੰਦੇ ਆ।
ਆ ਇਹ ਤੈਨੂੰ ਦੱਸਾਂ ਗਲਾਸਾਂ ਨਾਲ ਤੇ ਉਹੀ ਬਣਦਾ।
ਲਓ ਜੀ, ਇੱਧਰ ਆਪਾਂ ਮੱਠੀਆਂ ਨੂੰ ਇਦਾਂ ਕਰਕੇ ਸ਼ੇਪ ਦੇ ਦੇਣੀ ਜੇ ਗਲਾਸ ਨਾਲ, ਅਲੱਗ-ਅਲੱਗ ਸ਼ੇਪ ਦੇਵਾਂਗੇ। ਇੱਧਰ ਗੋਲ ਮਟੋਲ ਕਰਕੇ ਸ਼ੇਪ ਦੇਤੀ ਜੇ ਇਹਨਾਂ ਨੂੰ, ਐਂ ਲੱਗਦੇ ਪਏ ਜਿਵੇਂ ਬਿਸਕੁਟ ਹੁੰਦੇ ਆ। ਹੈਂ ਬੇਬੇ, ਇੱਧਰ
ਆ ਜਿਹੜੇ ਆ ਇਹ ਵੀ ਆਪਾਂ ਵੇਸਟ ਨਹੀਂ ਕਰਨੇਗੇ, ਇਹ ਵੀ ਸਾਰਾ ਕੁਝ ਪਾਉਣਾ।
ਇਹ ਕੰਮ ਹੋਣਗੇ ਸਾਰਾ ਕੁਝ। ਲਓ ਜੀ, ਇੱਧਰ ਸ਼ੇਪ ਦੇਤੀ ਆ। ਹੁਣ ਆ ਜਿਹੜਾ ਨਵਾਂ ਪੇੜਾ, ਉਹਨੂੰ ਅਲੱਗ ਸ਼ੇਪ ਦੇਵਾਂਗੇ ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ ਜੀ।
ਹਾਂ, ਉਹ ਆਪਾਂ ਉਹਨੂੰ ਮੈਂ ਕਰ ਦੇਣਾ ਬਣਾਵਾਂਗੇ ਉਹ।
ਹਾਂ, ਉਹਨੂੰ ਕਰ ਦੇਣਾ, ਸ਼ੇਪ ਦੇਵਾਂਗੇ ਆਪਾਂ ਸੋਹਣੀ ਜੀ ਕੋਈ।
ਹਾਂ, ਉਹ ਕਰ ਦੇਣਾ ਬਣਾਵਾਂਗੇ।
ਆਹ ਵੇਖੋ ਕਿੱਡੇ ਸੋਹਣੇ ਲੱਗ ਰਹੇ ਆ।
ਆਹੋ, ਬਣਾਵਾਂਗੇ।
ਤੁਸੀਂ ਦੱਸੋ, ਤੁਹਾਨੂੰ ਮੱਠੀਆਂ ਬਣਾਈਆਂ ਨੂੰ ਤੇ ਖਾਧੀਆਂ ਨੂੰ ਕਿੰਨਾ ਕੁ ਟਾਈਮ ਹੋ ਚੁੱਕਿਆ ਜੀ?
2-3 ਸਾਲ ਹੀ ਹੋ ਗਈ ਜਾਣੀ ਜੀ ਹੁਣ ਅੱਛਾ ਪੁੱਛ, ਇਹ ਤਾਂ ਖਬਰਾਂ ਰੋਜ਼ ਹੀ ਖਾਂਦੇ ਹੋਣਗੇ, ਇਹਨਾਂ ਦਾ ਕੀ ਪਤਾ।
ਨਹੀਂ, ਮੈਂ ਇਹਨਾਂ ਨੂੰ ਪੁੱਛ ਰਿਹਾ ਬੇਬੇ, ਸਾਰਿਆਂ ਨੂੰ। ਹਾਂ, ਆਪਾਂ ਵਿਚਾਰ
ਇਹ ਕਿਹੜਾ ਆਪਾਂ ਨੂੰ ਕਮੈਂਟ ਕਰਕੇ ਦੱਸਦੇ ਵੀ ਅੱਜ ਮੱਠੀਆਂ ਬਣਾਈਆਂ।
ਦੱਸ ਦੋ ਭਾਈ ਬੇਬੇ।
ਆਪਾਂ ਹੀ ਦੱਸਦੇ ਜਦੋਂ ਆਪਾਂ ਬਣਾਉਣੇ ਆ ਵੀ ਤੁਸੀਂ ਵੀ ਆਓ ਤੇ ਖਾਓ, ਅਸੀਂ ਤਾਂ ਬਣਾਉਣ ਲੱਗੇ, ਸਾਨੂੰ ਕਮੈਂਟ ਕਰਕੇ ਦੱਸੋ ਕਿਹੜੀਆਂ ਸਵਾਦ ਲੱਗਦੀਆਂ।
ਹਾਂ ਹਾਂ
ਜਦੋਂ ਮੈਂ ਕੁਆਰੀ ਹੁੰਦੀ ਸੀਗੀ, ਮੈਂ ਤੇ ਤੇਰੇ ਲੱਕੀ ਮਾਮੇ ਨੇ ਕਹਿਣਾ ਦੀਦੀ ਬਣਾ ਬਣਾ, ਫਿਰ ਉਹਨੂੰ ਮੈਂ ਵੇਲਣ ਲਾਉਣਾ, ਨਾਲ ਉਹਨੇ ਮੇਰੇ ਨਾਲ ਮਦਦ ਕਰਾਉਣੀ।
ਹਾਂ, ਅੱਛਾ,
ਸਾਰੇ ਟੱਬਰ ਨੇ ਸੁੱਤੇ ਹੋਣਾ, ਅਸੀਂ ਦੋਵਾਂ ਨੇ ਕੁਝ ਨਾ ਕੁਝ ਰੋਜ਼ ਬਣਾਉਣਾ। ਉਹ ਨਿੱਕਾ ਸੀ, ਉਹਨੇ ਕਹਿਣਾ ਦੀਦੀ ਅੱਜ ਮੈਂ ਆਹ ਖਾਣਾ ਆਹ ਖਾਣਾ।
ਜਦੋਂ ਨਾਨੀ ਦਾ ਛਿੰਦਾ ਤੇ ਗੁੱਡੀ ਸੀ ਤੇ ਉਹ ਕੜਾਹੀ ਕਰਨ ਲੱਗ ਪੈਂਦੇ ਤੇ ਪੰਜੀਰੀਆਂ ਬਣਾਉਣ ਲੱਗ ਪੈਂਦੇ, ਸਾਰੇ ਟੱਬਰ ਦਾ ਚੋਰੀ।
ਹਾਂ ਮੈਂ ਚੋਰੀ ਕਿਆ?
ਹੋਰ ਦੂਜੇ ਸਾਰੇ ਨਾ ਘਰੇ ਹੁੰਦੇ ਤੇ ਉਹਨਾਂ ਨੇ ਕੜਾਹ ਕਰਨ ਲੱਗ ਪੈਣਾ, ਕੜਾਹ ਬਣਾਉਣ ਲੱਗ ਪਏ। ਜੇ ਆਟਾ ਪਾਣੀ ਮੁੱਕ ਗਿਆ ਹੋਰ ਪਾ ਦੇਣਾ, ਜੇ ਪਾਣੀ ਸੁੱਕ ਗਿਆ ਤਾਂ ਆਟਾ ਹੋਰ ਪਾ ਦੇਣਾ।
ਅੱਛਾ
ਹੱਥ ਨੂੰ ਕੜਾਹੀ ਭਰ ਲੈਣੀ, ਕੜਾਹ ਦੀ ਕਰਕੇ ਰੱਖ ਲੈਣੀ।
ਅੱਛਾ,
ਬੜਾ ਕੁਛ ਕਰਦੇ ਹੁੰਦੇ ਸੀ ਗੁੱਡੀ ਤੇ ਛਿੰਦਾ ਵੀ। ਆ ਕਰ ਦੇਣਾ ਬਣਾਉਣੀਆਂ ਹੁਣ, ਪਰਾਤ ਆਪਣੇ ਕੋਲੇ ਕਰ ਲਾ ਛਾਪਾ।
ਠੀਕ। ਆਪਣੇ ਆਪਣੇ
ਮੈਂ ਆਂਦੀ ਸੀ ਨਾ ਵੀ ਗੋਲ ਗੋਲ ਬੇਬੇ ਤਾਂ ਆਂਦੀ ਹੁਣ ਅਸੀਂ ਆਪਦੀ ਮਰਜ਼ੀ ਦੀਆਂ ਕਰਨ।
ਹਾਂ
ਹਾਂ, ਇੱਥੇ ਕਰ ਲਾ ਪਰਾਤ ਤੋਂ।
ਬੇਬੇ, ਤੈਨੂੰ ਗੋਲ ਪਸੰਦ ਆ ਕਿ ਚੌਰਸ?
ਨਾ ਤਾਂ ਢਿੱਡ ਵਿੰਗਾ ਹੋਣਾ ਤੇ ਨਾ ਗੋਲ ਹੋਣਾ, ਤੇ ਢਿੱਡ ਨੂੰ ਤਾਂ ਉਹ ਜਿਹੇ ਜਿਹੜੀ ਜਿੱਡੀ ਮਰਜ਼ੀ ਨਜ਼ਾਰੇ ਲਵਾਂਗੇ, ਲੋਕਾਂ ਨੂੰ ਵਿਖਾਵਾਂਗੇ, ਲੋਕਾਂ ਨੂੰ ਆਖਾਂਗੇ ਇਹ ਜਿਹੀਆਂ ਬਣਾਇਆ ਕਰੋ, ਇਹ ਜਿਹੀਆਂ ਬਣਾਇਆ ਕਰੋ, ਤਾਂ ਬਣਾਉਣੀ ਹੈ।
ਹਾਂ, ਵਾਕਿਆ ਸੋਚਣ ਵਾਲੀ ਗੱਲ ਆ, ਢਿੱਡ ਤਾਂ ਨਹੀਂ ਵਿੰਗਾ ਹੋ ਚੱਲਿਆ ਕਾ?
ਨਾ ਢਿੱਡ ਵਿੰਗਾ ਹੁੰਦਾ ਗਾ। ਹਰਮਨ, ਇੱਕ ਤੇਰੇ ਲਈ ਬੋਲੀ ਆ।
ਕਿਹੜੀ ਬੋਲੀ?
ਪੁੱਤ ਹੁੰਦੇ ਨੇ ਬੋਹੜ ਦੀਆਂ ਛਾਵਾਂ, ਬੁੱਢੇ ਹੋਏ ਮਾਪਿਆਂ ਨੂੰ। ਪੁੱਤ ਹੁੰਦੇ ਆ ਬੋਹੜ ਦੀਆਂ ਛਾਵਾਂ, ਬੁੱਢੇ ਹੋਏ ਮਾਪਿਆਂ ਨੂੰ।
ਐ ਗੁੱਗੂ, ਵਾਹ ਜੀ ਵਾਹ, ਏਡੀ ਪਿਆਰੀ ਬੋਲੀ ਬੇਬੇ।
ਹੋਰ
ਲਓ ਜੀ, ਹੁਣ ਇਹਨੂੰ ਆਪਾਂ, ਇਹ ਮੱਖੀਆਂ ਇੰਨਾ ਤੰਗ ਕਰ ਰਹੀਆਂ ਨਾ ਅੱਜ, ਇਹ ਨਾ ਗੁੜ ਵਾਲੀਆਂ, ਤਾਂ ਕਰਕੇ ਭੀਂ ਭੀਂ ਕਰਦੀਆਂ ਫਿਰਦੀਆਂ ਵਾਂ।
ਇਹ ਗੁੜ ਤੇ ਬਹਿੰਦੀਆਂ। ਹਾਂ
ਤੇ ਸਾਨੂੰ ਕਰਾਂ ਦੀ ਕਰਦ ਫੜਾ ਦਿਓ, ਮੈਂ ਤੇ ਬੇਬੇ ਨੇ ਆਪਦੇ ਹਿਸਾਬ ਨਾਲ ਸ਼ੇਪ ਦੇਣੀ ਜੇ ਇਹਨਾਂ ਨੂੰ।
ਬਿਲਕੁਲ ਨਾ, ਤੈਨੂੰ ਦੱਸਾਂ ਮੈਂ ਕਿਨਾਰੇ ਮੋੜ ਦਿੰਦੀ ਹਾਂ।
ਗੋਲ ਕਰਕੇ ਵਿਖਾਉਂ ਤੈਨੂੰ।
ਪੀਜ਼ੇ ਵਾਂਗੂ ਕਰ ਦੋ ਗੋਲ ਮਟੋਲ। ਕਿਵੇਂ?
ਸਾਡਾ ਤਾਂਬੇ ਦਾ ਪਤੀਲਾ ਹੁੰਦਾ, ਤਾਂਬੇ ਦਾ।
ਹਾਂ, ਅੱਛਾ।
ਐਡਾ ਸਾਰਾ। ਮੱਠੀਆਂ ਨੂੰ ਪਕਾ ਪਕਾ ਕੇ ਭਰ ਲੈਂਦੇ ਸੀ। ਉਧਰੋਂ ਆਇਆ ਖਾ ਗਿਆ, ਉਧਰੋਂ ਆਇਆ ਖਾ ਗਿਆ। ਐ ਥੋੜਾ ਵੀ ਹੋਣ ਹੀ ਲੱਗੇ ਆ ਅਸੀਂ ਬੁੱਢੇ ਹੋ ਕੇ ਕੰਮ ਕਰਨਾ। ਨਿੱਕੇ ਹੁੰਦੇ ਵੀ ਕਰਦੇ ਹੁੰਦੇ ਸੀ। ਨਹੀਂ ਮੈਂ ਕਰਕੇ ਭਲਾਈ ਆਵਾਂ ਮੱਠੀਆਂ ਪਕਾ ਕੁੜੀਏ, ਨੀ ਮੈਂ ਕਰਕੇ ਭਲਾਈ ਆਵਾਂ ਨੀ ਮੱਠੀਆਂ ਪਕਾ ਕੁੜੀਏ।
ਕਰਕੇ ਬੁਲਾਈਆਂ। ਹਾਏ ਰੱਬਾ। ਮੰਮੀ ਚਲੋ ਕਰਦੀ ਆ, ਇਧਰ ਅੱਗ ਬਹੁਤ ਹੈ।
ਅੱਗ ਥੋੜੀ ਜਿਹੀ ਘੱਟ ਹੋ ਲੈਣ ਦੇ, ਕਿਉਂਕਿ ਨਾ ਇਹ ਜ਼ਿਆਦਾ ਗਰਮ ਨਹੀਂ, ਮੱਠੀ ਮੱਠੀ ਅੱਗ ਤੇ ਆਪਾਂ ਇਹਨੂੰ ਫਰਾਈ ਕਰਨਾ।
ਓਕੇ ਬੇਬੇ, ਜਿਵੇਂ ਤੂੰ ਪਰਾਂਤ ਰੱਖ ਲਈ ਆ ਨਾ, ਮੈਨੂੰ ਲੱਗਦਾ ਪਰਾਂਤ ਮੂਧੀ ਵੱਜ ਜਾਣ।
ਉਹ ਕੋਈ ਗੱਲ ਨਹੀਂ, ਫਿਰ ਇੱਧਰ ਚੱਕ ਕੇ ਵਿੱਚ ਪਾ ਲਾਂਗੇ।
ਇਹ ਕਿਹੜਾ ਆਲੂਆਂ ਦੀ ਟਿੱਕੀਆਂ ਨਾ ਆਏ ਅਸੀਂ ਨਾ, ਮੈਂ ਕਹਿੰਦੀ ਗਈ ਬਾਬਾ ਤਾੜ ਦੇਣੇ ਸਾਰੇ।
ਸਾਰੀਆਂ ਟਿੱਕੀਆਂ ਥੱਲੇ, ਆਏ ਰੱਬਾ।
ਇਹ ਤਾਂ ਨੌਂਦਰਾਂ ਦੀਆਂ ਮਾਰਤੀਆਂ।
ਨਹੀਂ ਮਾਰਨੀਆਂ, ਮਾਰ ਦੇ ਬੇਬੇ ਉਹਦੇ ਨਾਲ।
ਤੂੰ ਹੀ ਮਾਰੋ ਭਰਾਵੋ।
ਇਹਨੂੰ ਵੇਖ ਲੈ, ਜਦੋਂ ਤੁਹਾਡੀ ਜ਼ਿੰਮੇਵਾਰੀ ਆ, ਜੇ ਮੂਧੀ ਵੱਜ ਗਈ ਤੁਹਾਨੂੰ ਕੋਈ ਨਹੀਂ ਮਿਲਣੀ ਜੀ।
ਲੈ
ਇਹ ਤੁਸੀਂ ਹਿਸਾਬ ਲਾ
ਤੁਹਾਨੂੰ ਭਾਵੇਂ ਨਾ ਮਿਲੇ ਤੇ ਅਸੀਂ ਸਾਰੀਆਂ ਚੱਕ ਕੇ ਖਾ ਜਾਂਗੇ। ਇਹ ਕਿਹੜੀ ਗੱਲ ਕਰ ਦਿੱਤੀ ਤੂੰ?
ਤੇ ਥੱਲੋਂ ਥੱਲੋਂ ਚਕਾ ਕੇ ਤੁਹਾਨੂੰ ਖਵਾਵਾਂਗੇ ਦੋਵੇਂ।
ਨਾ ਨਾ, ਥੱਲੇ ਚਕਾ ਕੇ ਥੋੜੀਆਂ ਸਾਡੇ ਥੱਲੇ ਆ ਕੇ ਤੁਹਾਨੂੰ ਮਿਲਣਗੀਆਂ।
ਵੇਖੀ ਕਿੱਡੀ ਇਹਨਾਂ ਦੀ ਦਹਿਸ਼ਤ ਆ, ਹੈ ਕੀ ਗੱਲ? ਨਾਲੇ ਤੁਸੀਂ ਨਾਨੀਆਂ ਦਾ ਥੱਲੇ ਸਿੱਟੋ ਤੇ ਨਾਲੇ ਵਧੀਆ ਖਾਓ।
ਉਹ ਤੇ ਸਾਡੀ ਮਰਜ਼ੀ ਆ ਨਾ ਵੀ,
ਵੈਸੇ ਇੱਕ ਗੱਲ ਆ, ਤਿਲ ਜੇ ਕਿੰਨੇ ਸੋਹਣੇ ਲੱਗਦੇ ਹਨਾ।
ਹਨਾ?
ਹਾਂ
ਇਹ ਬਿਸਕੁਟ ਹੀ ਲੱਗਦੇ।
ਫੜੀ ਰੱਖ ਭਰਾਵਾ ਭਰਾ।
ਸੱਚੀ ਮੂੰਦੀ ਵਾਜੇ।
ਇਹ ਮੈਂ ਮੋਰੀਆਂ ਕਰਦੀ ਆ, ਇਹਦੇ ਵਿੱਚ ਘਿਓ ਪਾ ਕੇ ਖਾਵਾਂਗੇ।
ਆ ਹੁਣ ਆਪਾਂ ਨਾ,
ਲਓ ਜੀ, ਇੱਧਰ ਪਹਿਲੀ ਮੱਠੀ ਆਪਾਂ, ਵਾਹਿਗੁਰੂ ਜੀ,
ਵਾਹਿਗੁਰੂ,
ਸੁਖ ਬਾਬੇ ਦਾ ਰੋਟ ਕੁੜੇ, ਮਰਿਆ ਜਾਵੇ ਗਮ ਲੋਟ ਕੁੜੇ, ਮਰਿਆ ਜਾਵੇ ਗਮ ਲੋਟ ਕੁੜੇ।
ਕੰਮ ਲੋਡ ਕੁੜੇ। ਲਓ ਜੀ, ਇੱਧਰ ਮੱਠੀਆਂ ਆਪਾਂ ਅੱਗ ਦੇ ਵਿੱਚ ਪਾ ਦੀਆਂ, ਤੇਲ ਦੇ ਵਿੱਚ। ਲਓ ਜੀ, ਇਹ ਮੱਠੀਆਂ ਤਿਆਰ ਹੋ ਰਹੀਆਂ ਮੇਰੇ ਵੀਰੋ।
ਇਹ ਨਾ ਆਪਾਂ ਮੱਠੀ ਮੱਠੀ ਅੱਗ ਤੇ ਫਰਾਈ ਕਰਨੀ ਆ। ਜਿੰਨੀ ਆਪਾਂ ਸਿਮ ਜੀ ਅੱਗ ਰੱਖਾਂਗੇ ਨਾ, ਓਨੀਆਂ ਹੀ ਵਧੀਆ ਹੋਣਗੀਆਂ।
ਡੈਡੀ ਨੂੰ ਪਤਾ ਹੁਣ ਬਣ ਚੱਲੀਆਂ ਤੇ
ਮੈਂ ਆ ਵੀ ਗਿਆ ਤਾਂ ਹੀ ਤਾਂ ਮੈਂ ਆਇਆ।
ਆ ਲੈ ਚੱਕ ਮੈਂ।
ਹਾਂ, ਆ ਗਿਆ।
ਵੈਰੀ ਗੁੱਡ ਬੇਬੇ, ਗੁੱਡ ਜੌਬ। ਇੱਧਰ ਆਪਣੀਆਂ ਮੱਠੀਆਂ ਹੋ ਚੁੱਕੀਆਂ ਜੇ ਤਿਆਰ ਬਰ ਤਿਆਰ, ਟਿੱਕੀਆਂ ਵਾਂਗੂ ਹੀ ਲੱਗਦੀਆਂ ਪਈਆਂ ਵਾ। ਇਹ ਫੁੱਲਣੀਆਂ ਨਹੀਂ ਗੇ, ਇਦਾਂ ਹੀ ਰਹਿਣੀਆਂ ਇਹ ਮੱਠੀਆਂ।
ਇਹਨਾਂ ਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ।
ਤੇ ਪਹਿਲਾਂ ਆਪਾਂ ਸਟੋਰ ਹੀ ਨਾ ਕਰਿਆ ਜੀ ਆਲੂ ਵਾਲਾ, ਉਹ ਤੇ ਮੱਠੀਆਂ ਲੱਗਿਆ ਨਾ ਖਾ। ਪਹਿਲਾਂ ਸਟੋਰ
ਮੈਂ ਤਾਂ ਵੈਸੇ ਗੱਲ ਕੀਤੀ, ਮੈਨੂੰ ਪਤਾ ਨਹੀਂ ਆਪਣੇ ਘਰੇ ਕੋਈ ਸਟੋਰ ਚੀਜ਼ ਨਹੀਂ ਰਹਿੰਦੀ ਗੀ, ਨਾਲ ਦੀ ਨਾਲ ਹੀ ਸਾਰੀ ਖਤਮ ਹੋ ਜਾਂਦੀ।
ਬੇਬੇ ਕਹਿੰਦੀ ਆਲੂਆਂ ਦੇ ਸਟੋਰ 'ਚ ਜਾ ਕੇ ਪਹਿਲਾਂ ਸਟੋਰ ਹੀ ਨਾ ਕਰਿਆ।
ਪਹਿਲਾਂ ਸਟੋਰ ਹੀ ਕਰਿਆ ਜੀ। ਹਾਂ,
ਐਡੀਆਂ ਸੋਹਣੀਆਂ ਤਿਆਰ ਹੋਈਆਂ ਨਾ ਟਿੱਕੀਆਂ, ਆਏ ਹਾਏ, ਟਿੱਕੀਆਂ ਵਰਗੀਆਂ ਆਏ। ਲਓ ਜੀ, ਹੁਣ ਅਸੀਂ ਡਿਜ਼ਾਈਨ ਪਾਉਣ ਲੱਗੇ ਆ। ਪਹਿਲਾਂ ਬੇਬੇ ਕਿਹੜਾ ਡਿਜ਼ਾਈਨ ਪਾਉਣਾ, ਕਿਹੜੀ ਬੂਟੀ ਪਾਉਣੀ?
ਅੱਛਾ ਤੂੰ ਵੇਲੇ ਨਾ ਕੜੂ ਕਾਲ ਦਾ ਪੈਰਾ ਆ ਗਿਆ, ਡਰ ਗਏ ਝੂਠ ਤੂਫਾਨੋਂ, ਨੀ ਸੱਚਿਆਂ ਬੰਦਿਆਂ ਨੂੰ ਲੱਗਣ ਤੂੰ ਤਾਂ ਬਿਰਜ ਪਈ ਸਮਾਨੋਂ ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋਂ ਨੀ ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋਂ ਨੀ ਪਿਆਰੀ ਤੂੰ ਲੱਗਦੀ।
ਹਾਂ ਹਾਂ, ਓਏ ਅਲਾਈਨਮੈਂਟ ਆਊਟ ਹੋ ਗਈ। ਕੇਰਾ ਬੋਲ ਜਵਾਨੋ ਪਿਆਰੀ ਤੂੰ ਲੱਗਦੀ। ਤਾਂ ਬਹੁਤ ਹੀ ਸੋਹਣੀ ਬੋਲੀ ਦੇ ਨਾਲ ਬੇਬੇ ਨੇ ਮੈਨੂੰ ਹੱਥ ਹੀ ਨਹੀਂ ਲਾਉਣ ਦਿੱਤਾ।
ਜੇ ਮੁੰਡਿਆ ਤੇਰਾ ਵਿਆਹ ਨਹੀਂ ਹੁੰਦਾ, ਜੇ ਮੁੰਡਿਆ ਤੇਰਾ ਵਿਆਹ ਨਹੀਂ ਹੁੰਦਾ, ਮੱਥੇ ਲੱਗ ਫਕੀਰਾਂ ਦੇ, ਸੌਦੇ ਨੇ ਸੌਦੇ ਨੇ ਤਕਦੀਰਾਂ ਦੇ।
ਸੱਚੀ ਨਹੀਂ ਹੁੰਦਾ ਪਿਆ। ਕਰ ਦੋ, ਕਰ ਦੋ ਵਿਆਹ ਜੀ।
ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ।
ਇਹ ਤੁਹਾਡੇ ਹੱਥ ਵਾਸਾ। ਇਹਨਾਂ ਨੂੰ ਆਪਾਂ ਸ਼ੇਪ ਦੇਤੀ, ਉਹ ਗੋਲ ਗੋਲ, ਇਹਨਾਂ ਨੂੰ ਚੌਰਸ ਕੱਟ ਦੇਣਾ। ਠੀਕ ਆ ਮੰਮੀ?
ਇਹ ਕਿ ਬਰਫੀ ਜੀ ਬਣਾਈ ਜਾਂਦੇ।
ਮੈਂ ਮੱਠੀ
ਆਓ ਚੈੱਕ। ਚਲੋ ਜੀ, ਬਸ ਹੋ ਗਿਆ ਬੇਬੇ, ਓਕੇ, ਬਹੁਤ ਸੋਹਣੀਆਂ, ਕੰਗ੍ਰੈਚੁਲੇਸ਼ਨ ਹੈ, ਗੁੱਡ ਹੋ ਗਿਆ ਇਹ ਕੰਮ।
ਬਣ ਗਈਆਂ ਨਾ। ਗੁੱਡ ਗੁੱਡ ਗੁੱਡ।
ਯਾਦ ਜਿਵੇਂ ਬਰਫੀ ਦੀਆਂ ਟਿੱਕੀਆਂ ਨਹੀਂ ਹੁੰਦੀਆਂ?
ਇਹ ਆਂਦੇ ਅਸੀਂ ਬਣਾਉਣ ਜਾਣਦੇ ਗੋਲ ਮੋਲ, ਤੇ ਅਸੀਂ ਬਰਫੀ ਬਣਾ ਸਕਦੇ ਤੇ ਤੁਸੀਂ ਮੱਠੀਆਂ ਪਕਾਈਆਂ।
ਹਾਂ, ਤੇ ਇਹਨਾਂ ਹਾਂ, ਇਹਨਾਂ ਨੂੰ ਆਪਣੇ ਬਾਰੇ ਨਹੀਂ ਨਾ ਪਤਾ ਹਲੇ।
ਹਾਂ, ਬੜੇ ਤਜਰਬੇ ਜਾਣਦਾ ਤੂੰ ਆ ਵਗਾਉਣ ਨਾ ਜਾਣੀ ਤਜਰਬੇ ਜਾਣ।
ਜੱਟ ਬੜੇ ਤਜਰਬੇ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਵਾਹ ਯਾ ਬੇਬੇ, ਤਾਰੀਫ ਹੋ ਰਹੀ ਆ ਉਧਰ ਤੁਹਾਡੀ।
ਤੂੰ ਪਰੇ ਜਾ ਵੜਾ।
ਡੈਡੀ ਜੀ ਆ ਵੇਖ ਲਓ।
ਉਧਰ ਫੇਰ ਝੋਲ ਜੋੜ ਕੇ ਬਹਿ ਗਈ।
ਜਾ ਜਾ ਉਧਰ ਭੱਜ ਚੱਲ।
ਲਓ ਜੀ, ਇਧਰ ਆਪਣੀਆਂ ਗੁੜ ਵਾਲੀਆਂ ਮੱਠੀਆਂ ਤਿਆਰ ਹੋ ਰਹੀਆਂ ਜੇ। ਵਾਹ ਜੀ ਵਾਹ, ਗੋਲ ਮਟੋਲ ਤੇ ਬਿਸਕੁਟਾਂ ਵਰਗੀਆਂ।
ਮੈਂ ਆਖਿਆ ਫਿਰ ਸਾਗ ਲਈ ਆਉਂਦੀ ਆ, ਮੈਂ ਆਖਿਆ ਸਾਗ ਲਈ।
ਆ ਜਾਓ ਲੈ ਬੇਬੇ, ਟੇਸਟ ਕਰਕੇ ਦੱਸੋ ਕਿਵੇਂ ਦੀ ਬਣੀ।
ਆਪਾਂ ਵੱਡੀ ਨੂੰ ਹੱਥ ਪਾਇਆ, ਇਹਨੇ ਮੂੰਹ ਚਲਾਇਆ।
ਲਓ ਜੀ, ਟੇਸਟ ਕਰਕੇ ਦੱਸੋ ਸਾਰਿਆਂ ਨੂੰ। ਮੈਂ ਤੇ ਖਾ ਵੀ ਲਈਆਂ ਦੋ ਤਿੰਨ, ਬਹੁਤ ਹੀ ਜ਼ਿਆਦੀਆਂ ਸਵਾਦ ਬਣੀਆਂ ਬੇਬੇ, ਬਹੁਤ ਘੈਂਟ। ਟੇਸਟ ਦੱਸੋ ਕਿਵੇਂ ਬਣੀਆਂ ਵਾ,
ਬਹੁਤ ਸਵਾਦ ਬਣੀਆਂ, ਬਹੁਤ ਸਵਾਦ, ਬਹੁਤ ਟੇਸਟੀ ਆ।
ਕਿੰਨਾ ਵਰਗੀਆਂ ਬਣੀਆਂ?
ਹੁਣ ਇਹ ਜਮਾਂ ਬਿਸਕੁਟ ਹੁੰਦੇ ਐਂ ਬਣ ਗਈਆਂ।
ਤੇ ਸੁਬਾਹ ਡੁਬੋ ਕੇ ਖਾਇਆ ਕਰਨੇ ਚਾਹ 'ਚ।
ਹਾਂ, ਡਬੋ ਕੇ ਖਾਓ ਫੇਰ ਉਹ ਤੋਂ ਤਾਂ ਖਾਧੀਆਂ ਜਾਣੀਆਂ।
ਡੈਡੀ ਇੱਧਰ ਕਰਾਂ ਦੀ, ਕਰੋ ਚੈੱਕ।
ਲਿਆ ਇਹ ਠੀਕ ਆ।
ਇਹ
ਬਹੁਤ ਵਧੀਆ ਬਣੀਆਂ।
ਨਜ਼ਾਰਾ ਹੀ ਆ ਨਾ।
ਨਜ਼ਾਰਾ ਹੀ।
ਸ਼ੈਫ ਜੀ thank you. ਬੇਬੇ thank you ਕਹਿ ਲਓ ਸ਼ੈਫ ਨੂੰ।
Thank you.
Thank you. ਆਇਆ ਨਾ, ਇਹ ਆਪਾਂ ਮਿੱਠਾ ਵੀ ਕੋਈ ਜ਼ਿਆਦਾ ਨਹੀਂ ਪਾਇਆ, ਨਾਰਮਲ ਜਿਹਾ ਮਿੱਠਾ ਪਾਇਆ ਵੀ ਜਿਹੜੇ ਸਾਰੇ ਖਾ ਸਕਣ।
ਤੈਨੂੰ ਮੱਠੀਆਂ ਬਣਾਉਂਦੇ ਨੂੰ ਲਵ you to.
ਲਵ ਜੀ 3।
ਰੋਜ਼ ਮੱਠੀਆਂ ਪਕਾਇਆ ਕਰ, ਰੋਟੀ ਦਾ ਫਿਕਰ ਮੁਕਾਇਆ ਕਰ, ਸਾਨੂੰ ਖਾਇਆ ਕਰ, ਰੋਇਆ ਨਾ ਕਰ, ਕੰਮ ਸਾਰੇ ਕਰਨੇ ਪੈਣੇ ਆ।
ਸੋ ਇਸੇ ਦੇ ਨਾਲ ਬਹੁਤ ਹੀ ਸਵਾਦ ਮੱਠੀਆਂ ਬਣੀਆਂ। ਸੋ ਰੈਸਪੀ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤੀ ਆ, ਸੋ ਤੁਸੀਂ ਸਾਰਿਆਂ ਨੇ ਵੀ ਜ਼ਰੂਰ ਬਣਾਉਣੀ ਆ।
ਸੌਖੀ ਜੀ ਰੈਸਪੀ ਆ, ਕੋਈ ਔਖੀ ਵੀ ਨਹੀਂ।
ਹਾਂ, ਸੌਖੀ, ਜਮਾਂ ਹੀ ਸੌਖੀ।
ਹਾਂ, ਘਰ ਚ ਆਮ ਹੀ ਆਪਣੇ ਸਾਰੀਆਂ ਚੀਜ਼ਾਂ ਹੁੰਦੀਆਂ।
ਸੋ ਅਸੀਂ ਫਿਰ ਖਾ ਲਈਏ ਬੇਬੇ, ਮਿਲਦੇ ਅਗਲੇ ਵਲੌਗ ਵਿੱਚ।
ਖਾਓ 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 ਖਾਓ।
ਸੋ ਕਹਿ ਕਮੈਂਟ ਕਰਕੇ ਦੱਸੋ ਸਾਨੂੰ
ਹਾਂ, ਕਿੰਨੀਆਂ ਕੁ ਵਿੱਚ ਤਿਲ ਪਾ ਲਿਆ ਜੋ।
ਹੈ।
ਉਹਨਾਂ ਨੇ ਤਿਲ ਪਾ ਲਿਆ ਜੋ ਵਿੱਚ ਚਿੱਟੇ।
ਹਾਂ, ਚਿੱਟੇ ਤਿਲ ਜ਼ਰੂਰ ਪਾ ਲਿਆ ਜੇ। ਇੰਨੀਆਂ ਕੁ ਸਵਾਦ ਤੇ ਇੰਨੀਆਂ ਕੁ ਘੈਂਟ ਬਣੀਆਂ ਨਾ, ਜੇ ਇੱਕ ਵਾਰੀ ਖਾ ਲਈਆਂ ਤੁਸੀਂ ਵਾਰ-ਵਾਰ ਖਾਣੇ। ਜ਼ਰੂਰ ਬਣਾਇਓ ਮੇਰੇ ਕਹਿਣ ਤੇ, ਪ੍ਰੋਮਿਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣੀਆਂ। ਬਣੀਆਂ ਵੀ ਕਰੰਚੀ ਜੀਆਂ ਵੇ। ਇਹ ਵਾਓ, ਬਹੁਤ ਸਵਾਦ ਬਣੀਆਂ ਜੀ।
ਆਸਣ ਚੱਕ ਜੋਗੀਆ, ਬਾਹਰੋਂ ਆਊਗਾ ਭੰਨੂਗਾ ਹੱਡ ਮੇਰੇ, ਆਸਣ ਚੱਕ ਜੋਗੀਆ।
ਆਸਣ ਚੱਕ ਲਿਆ ਨੀ ਟਨ ਟਨ ਨ ਨ ਨ ਨ ਨ ਨ ਨ।
ਆਸਣ ਨਾ ਚੱਕਣਾ ਨੀ ਤੇਰੀ ਮਾਰ ਵੇਖ ਕੇ ਜਾਣਾ, ਆਸਣ ਨਾ ਚੱਕਣਾ।
ਮੈਂ ਇਸ ਤਾਂ ਸ਼ੈਫ ਜੀ ਤੁਸੀਂ ਖਾਓ ਜੋ, thank you, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੋ ਸਾਨੂੰ ਐਡਾ ਸੋਹਣੇ ਸੋਹਣੇ ਪਕਵਾਨ ਬਣਾ ਕੇ ਖਵਾਉਣੇ ਹੋ ਤੁਸੀਂ।
ਤੁਸੀਂ ਖਾਓ, ਮੈਂ ਤਾਂ ਬਣਾਉਂਦੀ ਬਣਾਉਂਦੀ।
ਇਹ ਟੇਸਟ ਕਰੋ।
ਕਰਦੇ ਨਾ ਕਰੰਚ ਕਰੰਚ। ਬੇਬੇ ਮੂੰਹ ਭਰਿਆ।
ਆ ਗਈ ਸੀ। ਬਾਏ ਬਾਏ ਕਰ ਦੋ ਸਾਰਿਆਂ ਨੂੰ।
Bye bye.
Love you ਕਰ ਦੋ ਸਾਰਿਆਂ ਨੂੰ।
Love you too, love you too.